ਬੰਦ ਦੇ ਸੱਦੇ ਨੂੰ ਵੀ ਲੈ ਕੇ ਨਾਲ ਅੱਜ ਤੁਹਾਡਾ ਬੜਾ ਤਗੜਾ ਜਿਹੜਾ ਵਾ ਮੁਕਾਬਲਾ ਕੀਤਾ ਜਾ ਰਿਹਾ, ਉਸ ਬਾਰੇ ਕੀ ਕਹਿਣਾ?
ਸੋ ਦੇਖੋ ਜੀ, ਮੇਰਾ ਨਾਮ ਸਿਕੰਦਰ, ਪ੍ਰਧਾਨ ਸਫਾਈ ਸੇਵਕ ਯੂਨੀਅਨ, ਜ਼ਿਲ੍ਹਾ ਸੈਕਟਰੀ ਸਫਾਈ ਸੇਵਕ ਯੂਨੀਅਨ ਪੰਜਾਬ ਵੱਲੋਂ ਅੱਜ ਜੋ ਸਾਨੂੰ ਅ, ਬੰਦ ਦੀ ਕਾਲ ਆਈ ਸੀ, ਕਿਉਂਕਿ ਸਾਡੀ ਸਫਾਈ ਸੇਵਕ ਯੂਨੀਅਨ ਪੰਜਾਬ ਜਿਹੜਾ ਸਾਡਾ ਸਾਂਝਾ ਫਰੰਟ ਹੈ, ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਸਮਰਥਨ ਕੀਤਾ ਵਾ। ਉਹਨਾਂ ਦੀ ਕਾਲ ਦੇ ਤਹਿਤ ਹੀ ਅੱਜ ਆਪਾਂ ਸਾਡਾ ਜ਼ਿਲ੍ਹਾ ਵੀ ਪੂਰਾ ਬੰਦ ਆ, ਪੂਰਾ ਪੰਜਾਬ ਬੰਦ ਆ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਦੁਕਾਨਦਾਰ ਦੇਖ ਹੀ ਰਹੇ ਹੋ ਕਿ ਕਿਵੇਂ ਬਾਹਰ ਬੈਠੇ ਆਪਣੇ ਵਪਾਰ ਨੂੰ ਬੰਦ ਕਰਕੇ। ਦੇਖੋ, ਇਹ ਪਿਛਲੇ ਸਾਲਾਂ ਦੇ ਜਿਹੜੀ ਸਰਕਾਰ ਦੀਆਂ ਮਾਰੂ ਨੀਤੀਆਂ ਚੱਲ ਰਹੀਆਂ ਵਾ। ਪਿਛਲੇ ਸਾਲ ਵੀ ਜਿਹੜਾ ਸਰਕਾਰ ਨੇ ਇਹਨਾਂ ਦਾ ਅਗਰ ਕੁਝ ਲਾਗੂ ਕੀਤਾ ਹੁੰਦਾ ਸੀ ਕਿਸਾਨਾਂ ਦਾ ਜਾਂ ਸਾਡੇ ਸਫਾਈ ਸੇਵਕਾਂ ਦਾ ਜਾਂ ਕਿਸੇ ਵੀ ਵਰਗ ਦਾ ਮੁਲਾਜ਼ਮ ਆ, ਸਾਨੂੰ ਇਸ ਤਰੀਕੇ ਨਾਲ ਸੜਕਾਂ ਤੇ ਨਹੀਂ ਉਤਰਨਾ ਪੈਂਦਾ। ਦੋ ਹਜ਼ਾਰ ਇੱਕੀ ਦੇ ਵਿੱਚ ਵੀ ਅਸੀਂ ਜਿਹੜਾ ਵੀਹ ਦੇ ਵਿੱਚ ਵੀ ਹੜਤਾਲ ਕੀਤੀ ਸੀ ਪੰਜਾਬ ਸਰਕਾਰ ਦੇ ਖਿਲਾਫ, ਜਦੋਂ ਸਾਡਾ ਠੇਕੇਦਾਰ ਮੁਲਾਜ਼ਮ ਜਿਹੜਾ ਸੀ ਉਹ ਕੰਟਰੈਕਟ ਕੀਤਾ ਗਿਆ, ਉਹਦੇ ਵਿੱਚ ਵੀ ਇਹਨਾਂ ਨੇ ਕੋਈ ਖਾਸ ਸਾਨੂੰ ਜਿਹੜੀਆਂ ਸੀ ਫੈਸਿਲਿਟੀਆਂ ਨਹੀਂ ਦਿੱਤੀਆਂ। ਬਾਰ-ਬਾਰ ਸਾਨੂੰ ਫੇਰ ਸੜਕਾਂ ਤੇ ਉਤਰਨਾ ਪੈਂਦਾ। ਇਸੇ ਕਰਕੇ ਅਗਰ ਸਰਕਾਰਾਂ ਆਪਣਾ ਕੰਮ ਚੱਜ ਨਾਲ ਕਰਨ ਤੇ ਸਾਨੂੰ ਕਿਉਂ ਸੜਕਾਂ ਤੇ ਉਤਰਨਾ ਪਿਓ ਪਿਆ ਕਰੇ? ਔਰ ਬਾਰ-ਬਾਰ ਅਸੀਂ ਵੀ ਨਹੀਂ ਚਾਹੁੰਦੇ ਕਿ ਸਾਨੂੰ ਮਜਬੂਰੀ ਆ ਜਿਹੜਾ ਅਸੀਂ ਸੜਕਾਂ ਤੇ ਉਤਰਨੇ ਆ। ਅਸੀਂ ਖੁਸ਼ ਨਹੀਂ ਹੈਗਾ ਸੜਕਾਂ ਤੇ ਉਤਰਦੇ। ਸਰਕਾਰਾਂ ਜਦੋਂ ਵੋਟਾਂ ਲੈਣ ਆਉਂਦੀਆਂ ਵਾ, ਉਦੋਂ ਤੇ ਬੜੇ ਲੋਚੇ ਪੋਚੇ ਲਾ ਦਿੰਦੀਆਂ ਵਾ, ਆਹ ਵੀ ਮਿਲੇਗਾ, ਉਹ ਵੀ ਮਿਲੇਗਾ, ਆਹ ਸਕੀਮ ਆ, ਲੇਕਿਨ ਬਾਅਦ ਵਿੱਚ ਕੀ ਹੁੰਦਾ? ਬਾਅਦ ਕੋਈ ਸਕੀਮ ਨਹੀਂ ਹੁੰਦੀ। ਸਿਲੰਡਰ ਦਾ ਰੇਟ ਦੇਖੋ, ਅੱਛੇ ਦਿਨ ਆਏ ਆ, ਸਿਲੰਡਰ ਦਾ ਰੇਟ ਕਿੰਨਾ ਚੱਲ ਗਿਆ ਦਾ ਵਾ, ਗਿਆਰਾਂ ਸੌ, ਸਾਢੇ ਗਿਆਰਾਂ ਸੌ, ਬਾਰਾਂ ਸੌ ਸਿਲੰਡਰ ਦਾ ਰੇਟ ਚੱਲ ਗਿਆ ਦਾ ਵਾ। ਇਹ ਅੱਛੇ ਦਿਨਾਂ ਦੀ ਨਿਸ਼ਾਨੀ ਆ। ਪੈਟਰੋਲ ਸਾਡਾ ਦੇਖ ਲਓ, ਇੱਕ ਸੌ ਪੰਜ ਰੁਪਏ ਪੈਟਰੋਲ ਮਿਲ ਰਿਹਾ ਵਾ, ਇਹ ਅੱਛੇ ਦਿਨਾਂ ਦੀ ਨਿਸ਼ਾਨੀ ਆ। ਆਟਾ ਸਾਡਾ ਕਿੰਨਾ ਮਹਿੰਗਾ ਹੋ ਗਿਆ ਵਾ। ਰਸੋਈਆਂ ਦੇ ਖਰਚੇ ਤੇ ਵੈਸੇ ਹੀ ਨਹੀਂ ਪੂਰੇ ਹੋ ਰਹੇ ਔਰ ਸਰਕਾਰ ਦਿਨ ਬਾਈ ਦਿਨ ਅੱਛੇ ਦਿਨਾਂ ਦੀ ਨਿਸ਼ਾਨੀ ਦੇ ਰਹੀ ਆ। ਜਿਹੜੀ ਸਾਡੀਆਂ ਮੰਗਾਂ ਵਾ, ਉਹਨਾਂ ਨੂੰ ਵੀ ਦਬਾ ਕੇ ਬੈਠੀ ਆ। ਕਿਸਾਨਾਂ ਦੇ ਹੱਕ ਆ, ਅਗਰ ਦੇਖਿਆ ਜਾਏ, ਕੱਲ ਅਸੀਂ ਖਬਰਾਂ ਜੋ ਸੁਣ ਰਹੇ ਸੀ, ਕਿਸਾਨਾਂ ਨੂੰ ਫਲਾਈਓਵਰ ਦੇ ਉੱਤੋਂ ਸੁੱਟਿਆ। ਉਹਨਾਂ ਦੀ ਜਾਨ ਦੀ ਕੋਈ ਕੀਮਤ ਹੈ ਵਾ? ਉਹ ਆਪਣੇ ਹੱਕਾਂ ਵਾਸਤੇ ਆਏ ਆ। ਇਹ ਸਰਕਾਰ
ਅੱਜ ਇੱਕ ਕਿਸਾਨ ਜਿਹੜੇ ਆਪਣੇ ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਦੀ ਜਿਹੜੀ ਆ ਪੈਨਸ਼ਨ ਦੀ ਸਕੀਮ ਬਾਰੇ ਕਿ ਪੈਨਸ਼ਨ ਲਾਗੂ ਕਰਨ ਬਾਰੇ ਵੀ ਮੰਗ ਜਿਹੜੀ ਆਪਣੀ ਤੁਹਾਡੀ ਰੱਖੀ ਗਈ, ਉਸ ਬਾਰੇ ਕੀ ਕਹਿਣਾ?
ਹਾਂਜੀ, ਦੇਖੋ ਜੀ, ਕਈ ਸਟੇਟਾਂ ਦੇ ਵਿੱਚ ਇਹ ਲਾਗੂ ਹੋ ਚੁੱਕੀਆਂ ਵਾ ਔਰ ਪਿਛਲੇ ਦਿਨ ਸ਼ਾਇਦ ਹਾਈ ਕੋਰਟ ਨੇ ਵੀ ਇਹਦੇ ਆਰਡਰ ਕੱਢੇ ਆ ਕਿ ਇਹਦਾ ਵੇਰਵਾ ਬਣਾ ਕੇ ਸਾਨੂੰ ਭੇਜਿਆ ਜਾਵੇ, ਕਿਉਂਕਿ ਜਿਹੜੀ ਪੈਨਸ਼ਨ ਆ, ਰਿਟਾਇਰਮੈਂਟ ਤੋਂ ਬਾਅਦ ਅਸਲੀ ਜ਼ਿੰਦਗੀ ਬੰਦੇ ਦੀ ਉਦੋਂ ਸ਼ੁਰੂ ਹੁੰਦੀ ਆ ਕਿ ਇੱਕ ਪੈਨਸ਼ਨ ਦੇ ਸਹਾਰੇ ਹੀ ਉਹ ਬੰਦਾ ਜਿੰਦਾ ਵਾ, ਕਿਉਂਕਿ ਸਰਕਾਰ ਵੱਲੋਂ ਜਦੋਂ ਰਿਟਾਇਰ ਹੋ ਗਿਆ, ਇੱਕ ਤਨਖਾਹ ਬੰਦ ਕੀਤੀ, ਉਹਦੇ ਪ੍ਰੋਵੀਡੈਂਟ ਫੰਡ ਮਿਲ ਗਏ, ਉਹਦੀ ਐਕਸ ਗ੍ਰੇਸ਼ੀਆ ਗ੍ਰਾਂਟ ਮਿਲ ਗਈ, ਉਹ ਵੀ ਹਾਈ ਕੋਰਟ ਜਾਣ ਤੋਂ ਬਾਅਦ ਜਿਹੜੀ ਇਸ ਟਾਈਮ ਸਿਚੁਏਸ਼ਨ ਬਣੀ ਹੋਈ ਆ ਮੁਲਾਜ਼ਮ ਦੀ। ਔਰ ਅਗਰ ਇਹ ਪੈਨਸ਼ਨ ਨਾ ਲਾਗੂ ਹੋਏ ਤੇ ਫਿਰ ਮੁਲਾਜ਼ਮ ਕਿੱਥੇ ਜਾਏਗਾ ਬੁਢੇਪੇ 'ਚ ਜਾ ਕੇ?
ਹਾਂਜੀ, ਮੇਰਾ ਨਾਮ ਦੀਪਕ ਹੈ ਤੇ ਮੈਂ ਇੱਥੇ ਸਬਜ਼ੀ ਮੰਡੀ ਦੀ ਦੁਕਾਨ ਕਰਦਾ ਹਾਂ। ਤੇ ਅੱਜ ਜਿੱਦਾਂ ਕਿ ਪੰਜਾਬ ਬੰਦ ਕੀਤਾ ਗਿਆ ਸੀ, ਤਾਂ ਅਸੀਂ ਵੀ ਆਪਣਾ ਪੂਰੇ ਸਬਜ਼ੀ ਮੰਡੀ ਦੇ ਜਿੰਨੇ ਵੀ ਦੁਕਾਨਦਾਰ ਆ, ਉਹਨਾਂ ਨੇ ਵੀ ਸਮਰਥਨ ਦਿੱਤਾ ਹੈ ਤੇ ਆਪਣੀਆਂ ਦੁਕਾਨਾਂ ਬੰਦ ਰੱਖੀਆਂ ਹੈ। ਪੂਰਾ ਧਾਰੀਵਾਲ ਬੰਦ ਰੱਖਿਆ, ਜਿੱਦਾਂ ਕਿ ਪੂਰਾ ਪੰਜਾਬ ਬੰਦ ਦੀ ਕਾਲ ਦਿੱਤੀ ਸੀ, ਇਸ ਕਰਕੇ ਅਸੀਂ ਵੀ ਆਪਣਾ ਪੂਰਾ ਧਾਰੀਵਾਲ ਬੰਦ ਕੀਤਾ। ਸਬਜ਼ੀ ਮਾਰਕੀਟ ਪੂਰੀ ਬੰਦ ਹੈ।
ਤੁਸੀਂ ਕੀ ਮੰਨਦੇ ਕਿ ਜ- ਅਹ ਜਿਹੜੀਆਂ ਕਿਸਾਨ ਜਥੇਬੰਦੀਆਂ ਦਿੱਲੀ ਪਹੁੰਚੀਆਂ ਹੈ, ਅੱਜ ਭਾਰਤ ਵੀ ਬੰਦ ਕੀਤਾ ਹੈ, ਇਹ ਇਹਨੂੰ ਕਿਸ ਤਰ੍ਹਾਂ ਤੇ ਮਤਲਬ ਤੁਸੀਂ ਦੁਕਾਨਦਾਰ ਕਿੱਦਾਂ ਲੈਂਦੇ ਹੋ ਕਿ ਇਹ ਸਹੀ ਹੈ ਕਿ ਜਾਂ ਗਲਤ ਹੈ?
ਆਪਾਂ ਵੀ ਇਹਨੂੰ ਚਲੋ ਠੀਕ ਹੀ ਸਮਝਦੇ ਆ, ਜਿੱਦਾਂ ਕਿ ਉਹਨਾਂ ਨੇ ਪੰਜਾਬ ਬੰਦ ਦੀ ਕਾਲ ਦਿੱਤੀ ਆ ਕਿ ਸਾਰੇ ਲੋਕ ਸਾਡਾ ਸਮਰਥਨ ਕਰਨ, ਕੋਈ ਸਬਜ਼ੀ ਵਾਲਾ ਵਾ ਜਾਂ ਅਲੱਗ-ਅਲੱਗ ਕੈਟਾਗਰੀ ਦੇ ਲੋਕ ਆ, ਅਸੀਂ ਵੀ ਉਸ ਦਾ ਸਮਰਥਨ ਕੀਤਾ ਹੈ। ਅਸੀਂ ਵੀ ਆਪਣੀਆਂ ਦੁਕਾਨਾਂ ਬੰਦ ਕੀਤੀਆਂ, ਪੂਰੀ ਸਬਜ਼ੀ ਮਾਰਕੀਟ ਬੰਦ ਕੀਤੀ ਹੈ, ਅਸੀਂ ਉਹਨਾਂ ਦੇ ਨਾਲ ਆ।
ਇਹ ਅਹ, ਕਿਸਾਨ ਜਥੇਬੰਦੀਆਂ ਵੱਲੋਂ ਅਹ, ਜੋ ਵੀ ਉੱਥੇ ਦਿੱਲੀ ਦੇ ਵਿੱਚ ਬੜਾ ਅਹ, ਉਹਨਾਂ ਤੇ ਜ਼ੁਲਮ ਹੋ ਰਿਹਾ ਵਾ, ਕਾਫੀ ਇੱਕ ਦੋ ਮੇਰੇ ਖਿਆਲ ਬੰਦੇ ਮਰ ਵੀ ਗਏ ਨੇ, ਉਹ ਕਿੱਦਾਂ ਦੇਖਦੇ ਕਿ ਸਰਕਾਰਾਂ ਜਿਹੜੀਆਂ ਇਹ ਮਤਲਬ ਕਿਵੇਂ ਕਰ ਰਹੀਆਂ ਉਹਨਾਂ ਨਾਲ?
ਮਤਲਬ ਚਲੋ ਗੱਲ ਮਾੜੀ ਆ, ਸਰਕਾਰ ਨੂੰ ਉਹਨਾਂ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ ਆ, ਜੋ ਵੀ ਮੁੱਦੇ ਆ ਬੈਠ ਕੇ ਹੱਲ ਕਰਨੇ ਚਾਹੀਦੇ ਆ। ਇਹ ਕੋਈ ਮੁੱਦੇ ਨਹੀਂ ਹੈਗੇ ਕਿ ਆਪਾਂ ਲੜਾਈ ਝਗੜੇ ਕਰੀਏ, ਆਪਸ ਵਿੱਚ ਉਲਝੀਏ, ਇਹ ਗੱਲ ਬਹਿ ਕੇ ਹੋਣੀ ਚਾਹੀਦੀ ਆ।